ਮੇਰੇ ਨਾਲ ਗਿਆਰਾਂ ਲੱਖ ਰੁਪਏ ਦਾ ਸਾਈਬਰ ਕ੍ਰਾਈਮ ਹੋ ਚੁੱਕੀ ਹੈ ਜੀ। ਮੈਂ ਐਕਚੁਅਲੀ ਗੈਸ ਸਿਲੰਡਰ ਆਪਣਾ ਬੁੱਕ ਕਰਾਇਆ ਸੀਗਾ। ਜਦੋਂ ਬੁੱਕ ਕਰਾਇਆ ਸੀ, ਉਸ ਤੋਂ ਛੇ ਸੱਤ ਦਿਨ ਨਹੀਂ ਆਇਆ, ਤਾਂ ਮੈਂ ਉਹ ਇਹਨਾਂ ਉਹਨਾਂ ਨੂੰ ਜਿੱਥੇ ਏਜੰਸੀ ਹੈਗੀ ਹੈ, ਉਹਨਾਂ ਨੂੰ ਫੋਨ ਕਰ ਰਿਹਾ, ਉਹ ਫੋਨ ਨਾਲ ਵੀ ਨਹੀਂ ਚੱਕ ਰਹੇ, ਨਾ ਹੀ ਲੈਂਡਲਾਈਨ ਤੋਂ ਫੋਨ ਚੱਕ ਰਹੇ। ਮੇਰਾ ਨਾਮ ਰਕੇਸ਼ ਖੰਨਾ ਹੈ ਜੀ, ਮੇਰੀ ਸੈਵਨਟੀ ਟੂ ਪਲੱਸ ਏਜ ਹੈਗੀ।
ਤੇ ਸਰ, ਕੀ ਤੁਹਾਡੇ ਨਾਲ ਜਿਹੜੀ ਆ ਉਹ ਘਟਨਾ ਵਾਪਰੀ ਹੈ, ਸਾਈਬਰ ਫਰਾਡ ਹੋਇਆ ਹੈ, ਕਦੋਂ ਹੋਇਆ, ਕਿੰਨਾ ਹੋਇਆ?
ਮੇਰੇ ਨਾਲ ਗਿਆਰਾਂ ਲੱਖ ਰੁਪਏ ਦਾ ਸਾਈਬਰ ਕ੍ਰਾਈਮ ਹੋ ਚੁੱਕੀ ਹੈ ਜੀ। ਮੈਂ ਐਕਚੁਅਲੀ ਗੈਸ ਸਿਲੰਡਰ ਆਪਣਾ ਬੁੱਕ ਕਰਾਇਆ ਸੀਗਾ। ਜਦੋਂ ਬੁੱਕ ਕਰਾਇਆ ਸੀ, ਉਸ ਤੋਂ ਛੇ ਸੱਤ ਦਿਨ ਨਹੀਂ ਆਇਆ, ਤਾਂ ਮੈਂ ਉਹ ਇਹਨਾਂ ਉਹਨਾਂ ਨੂੰ ਜਿੱਥੇ ਏਜੰਸੀ ਹੈਗੀ ਹੈ, ਉਹਨਾਂ ਨੂੰ ਫੋਨ ਕਰ ਰਿਹਾ, ਉਹ ਫੋਨ ਨਾਲ ਵੀ ਨਹੀਂ ਚੱਕ ਰਹੇ, ਨਾ ਹੀ ਲੈਂਡਲਾਈਨ ਤੋਂ ਫੋਨ ਚੱਕ ਰਹੇ ਸੀ। ਮੈਂ ਕਿਹਾ ਚਲੋ ਇਹਨਾਂ ਦੇ ਉੱਪਰ ਸੀਨੀਅਰ ਨਾਲ ਗੱਲ ਕਰਾਂ। ਇਹਨਾਂ ਦਾ ਸੀਨੀਅਰ ਇੱਕ ਉੱਨੀ ਸੌ ਛੇ ਨੰਬਰ ਹੈ, ਮੈਂ ਉੱਥੇ ਫੋਨ ਕੀਤਾ, ਉਹ ਬਿਲਕੁਲ ਇੱਕਦਮ ਡੈੱਡ ਆ ਰਿਹਾ ਸੀ ਫੋਨ, ਮਤਲਬ ਕਹਿੰਦੇ ਸਾਇਲੈਂਸ ਆ ਰਿਹਾ ਸੀ। ਉਸ ਤੋਂ ਬਾਅਦ ਉਹ ਜੋ ਬੰਦ ਹੋਇਆ ਤਾਂ ਉਸ ਤੋਂ ਬਾਅਦ ਥੱਲੇ ਆ ਗਿਆ ਫੋਨ ਨੰਬਰ ਕਿ ਜੀ ਐਲ ਪੀ ਜੀ ਤੁਹਾਡੀ ਗੈਸ ਸਰਵਿਸ ਹੈਲਪਲਾਈਨ। ਮੈਂ ਉਹ ਨੰਬਰ ਦੱਬਿਆ, ਉੱਧਰੋਂ ਦੂਸਰੀ ਸਾਈਡ ਤੋਂ ਬੰਦਾ ਬੋਲਿਆ ਕਿ ਜੇ ਮੈਂ ਤੁਹਾਡੀ ਕੀ ਹੈਲਪ ਕਰ ਸਕਦਾ ਹਾਂ ਜੀ? ਮੈਂ ਉਹਨੂੰ ਦੱਸਿਆ ਕਿ ਇੱਦਾਂ ਦਾ ਮੇਰੀ ਨੂੰ ਕਹਿੰਦੇ ਆ ਗੈਸ ਜ- ਨਹੀਂ ਆ ਰਹੀ। ਉਹ ਕਹਿੰਦਾ ਜੀ ਤੁਹਾਨੂੰ ਇੱਕ ਦਸ ਰੁਪਏ ਦੀ ਪਰਚੀ ਕਟਾਉਣੀ ਪਏਗੀ, ਜਿਸ ਕਰਕੇ ਹੁਣ ਗੌਰਮੈਂਟ ਨੇ ਨਵਾਂ ਰੂਲ ਬਣਾ ਦਿੱਤਾ ਹੈਗਾ। ਉਹ ਤੁਸੀਂ ਪਰਚੀ ਕਟਾਓਗੇ ਤਾਂ ਤੁਹਾਡਾ ਸ- ਸਿਲੰਡਰ ਵੀ ਆਏਗਾ, ਤਾਂ ਉਸ ਤੋਂ ਬਾਅਦ ਬੁਕਿੰਗ ਵੀ ਅੱਗੇ ਨੂੰ ਹੋਏਗੀ, ਅਦਰਵਾਈਜ਼ ਨਹੀਂ। ਮੈਂ ਕਿਹਾ ਜੀ ਮੈਂ ਸੀਨੀਅਰ ਸਿਟੀਜ਼ਨ ਹਾਂ, ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ ਕੀ ਸਿਸਟਮ ਹੁੰਦਾ। ਕਹਿੰਦਾ ਜੀ ਮੈਂ ਫਿਰ WhatsApp ਦੇ ਉੱਤੇ ਆਉਂਦਾ, ਤੁਸੀਂ ਮੇਰੇ ਨਾਲ ਉਸ ਦੇ ਉੱਤੇ ਉੱਥੇ ਆ ਜਾਓ, ਮੈਂ ਤੁਹਾਨੂੰ ਨੌ ਕਹਿੰਦੇ ਆ ਉਹ ਸਾਰਾ ਪ੍ਰੋਸੈਸ ਦੱਸਦਾ। ਉਹਨੇ ਪ੍ਰੋਸੈਸ ਦੱਸਣਾ ਸ਼ੁਰੂ ਕੀਤਾ, ਮੇਰਾ ਸਾਰਾ ਹੀ ਬੈਂਕ ਦਾ account number, debit account number ਵਗੈਰਾ, ਮੇਰੀ ਏਜ ਵਗੈਰਾ ਪੁੱਛ ਕੇ ਦੇਖ ਕਿੰਨੀ ਏਜ ਹੈ। ਤਾਂ ਉਸ ਤੋਂ ਬਾਅਦ ਉਹਨੇ ਮੇਰੇ ਤੋਂ ਬੈਂਕ ਦੇ ਵਿੱਚੋਂ ਲੋਕਾਂ ਦੇ ਟ੍ਰਾਂਜੈਕਸ਼ਨ ਘੁਮਾਉਣੀ ਸ਼ੁਰੂ ਕਰਤੀ। ਜਦੋਂ ਮੈਂ ਦੇਖਿਆ ਕਿ ਮੇਰੇ ਬੈਂਕ ਦੇ ਵਿੱਚੋਂ ਟ੍ਰਾਂਜੈਕਸ਼ਨ ਘੁੰਮਦੀ ਹੈ, ਮੈਂ ਫਟਾਫਟ ਫੋਨ ਉਹਨੇ ਮੇਰਾ ਹੈਂਗ ਕਰ ਹੈਂਗ ਕਰ ਲਿਆ। ਤਾਂ ਮੈਂ ਜਦੋਂ ਫੋਨ ਨੂੰ ਕੱਟਣ ਦੀ ਕੋਸ਼ਿਸ਼ ਕਰਾਂ, ਫੋਨ ਕੱਟਣ ਦੇ ਬਾਵਜੂਦ ਹੀ ਡੈਡ ਕਰਕੇ ਵੀ ਮੈਂ ਜਦੋਂ ਦੁਬਾਰਾ ਚਾਲੂ ਕਰਾਂ, ਤਦ ਵੀ ਫੋਨ ਮੇਰਾ ਉਹਦੇ ਕੋਲ ਹੀ ਚੱਲ ਰਿਹਾ ਸੀਗਾ। ਮੈਂ ਫਿਰ ਇੱਥੋਂ ਨੱਠ ਕੇ ਬੈਂਕ ਦੇ ਵਿੱਚ ਗਿਆ, ਬੈਂਕ ਬੈਂਕ ਬੰਦ ਸੀਗਾ। ਬੈਂਕ ਦੇ ਇੱਕ ਇੰਪਲਾਈ ਨੂੰ ਮੈਂ ਫੋਨ ਕੀਤਾ, ਉਹਨੇ ਨਾ ਕਹਿੰਦਾ ਉੱਥੋਂ ਫਿਰ ਮੈਂ ਫੋਨ ਕੱਟ ਕੇ ਤਾਂ ਮੈਨੇਜਰ ਉਸ ਵੇਲੇ ਉਹਨਾਂ ਨੇ ਰਾਤ ਨੂੰ ਫੋਨ ਬੈਂਕ ਖੋਲ੍ਹਿਆ ਆਪਣਾ, ਖੋਲ੍ਹ ਕੇ ਮੇਰਾ ਅਕਾਊਂਟ ਸੀਲ ਕਰਾਇਆ। ਤਾਂ ਉਹ ਕਹਿੰਦੇ ਸੀ ਅਸੀਂ I F S C code ਵੀ ਕਹਿੰਦੇ ਭੇਜ ਦੇਵਾਂਗੇ, ਮਗਰ ਉਹ ਉਹਨਾਂ ਨੇ ਨਹੀਂ ਭੇਜਿਆ।
ਕਿੰਨਾ ਰੁਪਈਏ ਤੋਂ ਉਦੋਂ ਤੱਕ ਜਿਹੜਾ ਵਾ ਤੁਹਾਡੇ?
ਉਦੋਂ ਬਾਈ ਮੇਰੇ ਟ੍ਰਾਂਜੈਕਸ਼ਨ ਹੋ ਚੁੱਕੀਆਂ ਸੀ, ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਬਾਈ ਟ੍ਰਾਂਜੈਕਸ਼ਨ ਅਲੱਗ-ਅਲੱਗ ਸਿਟੀ ਦੇ ਵਿੱਚ ਹੋ ਗਈਆਂ। ਗਿਆਰਾਂ ਲੱਖ ਰੁਪਈਆ ਮੇਰਾ ਮੇਰੇ ਬੈਂਕ ਦੇ ਅਕਾਊਂਟ ਦੇ ਵਿੱਚੋਂ ਨਿਕਲ ਚੁੱਕਾ ਹੈ।
ਸਰ, ਸੀਨੀਅਰ ਸਿਟੀਜ਼ਨ ਹੋ, ਸਾਰੀ ਉਮਰ ਦੀ ਕਮਾਈ ਹੈ, ਸੋ ਤੁਸੀਂ ਬੈਂਕ ਤੇ ਰਾਬਤਾ ਵੀ ਕੀਤਾ ਹੈ, ਪਰ ਬੈਂਕ ਵਾਲਿਆਂ ਨੇ ਕੋਈ ਭਰੋਸਾ ਦਿੱਤਾ ਤੁਹਾਨੂੰ ਕਿ ਪੈਸੇ ਤੁਹਾਡੇ ਵਾਪਸ ਆਉਣਗੇ, ਨਹੀਂ ਆਉਣਗੇ? ਕਿੱਥੇ ਟ੍ਰਾਂਜੈਕਸ਼ਨ ਹੋਈ, ਜਿਹੜੇ ਖਾਤਿਆਂ 'ਚ ਟ੍ਰਾਂਜੈਕਸ਼ਨ ਹੋਈ, ਉਹਦੀ ਉਹ ਆਇਡੈਂਟੀਫਾਈ ਕਰ ਸਕੇ ਆ ਉਹਨਾਂ ਨੂੰ ਵੀ ਕਿਹੜੇ ਖਾਤੇ ਸੀਗੇ, ਕਿੱਥੇ ਪੈਸਾ ਗਿਆ ਹੈ? ਇਹਦੇ ਬਾਰੇ ਕੋਈ ਤੁਹਾਨੂੰ ਜਾਣਕਾਰੀ ਦਿੱਤੀ ਹੈ?
ਨਾ, ਉਹਨਾਂ ਨੇ ਇੱਕ ਲਿਸਟ ਕਢਾ ਕੇ ਦਿੱਤੀ ਸੀਗੀ ਕਿ ਕਿਹੜੀ ਕਿਹੜੀ ਜਗ੍ਹਾ ਤੇ ਗੁ- ਹੋਇਆ ਹੈ। ਇਹ ਨਹੀਂ ਸੀ ਬੈਂਕ ਉਹਦੇ ਵਿੱਚ ਲਿਖਿਆ ਸੀ ਕਿਹੜੇ ਕਿਹੜੇ ਬੈਂਕ ਦੇ ਵਿੱਚ ਹੈ, ਕਿੱਥੇ। ਉਸ ਤੋਂ ਬਾਅਦ ਮੇਰੇ ਬੇਟੇ ਨੇ ਸਕਾਈਮਰ, ਅਸੀਂ ਫਿਰ ਉਸ ਤੋਂ ਬਾਅਦ ਰਿਪੋਰਟ ਕਰਾਉਣ ਗਏ।
ਸਾਈਬਰ ਕ੍ਰਾਈਮ ਦੇ ਵਿੱਚ ਉੱਥੇ ਜਾ ਕੇ ਕਢਾਇਆ। ਉੱਥੋਂ ਪਤਾ ਲੱਗਿਆ ਥੋੜ੍ਹਾ ਥੋੜ੍ਹਾ ਕਿ ਕੋਈ ਬੰਬਈ, ਕੋਈ ਦਿੱਲੀ, ਕੋਈ ਹੈਦਰਾਬਾਦ, ਕੋਈ ਅਸ ਅਸਾਮ ਦੇ ਵਿੱਚ ਰੁਪਏ ਟ੍ਰਾਂਜੈਕਸ਼ਨਾਂ ਘੁੰਮੀਆਂ ਹੋਈਆਂ ਸਾਰੀਆਂ।
ਜੀ। ਸਾਈਬਰ ਕ੍ਰਾਈਮ ਕਹਿੰਦਾ ਵੀ ਜੇਕਰ ਤੁਸੀਂ ਅ, ਚੌਵੀ ਘੰਟੇ ਦੇ ਵਿੱਚ ਵਿੱਚ ਕੋਈ ਕੰਪਲੇਂਟ ਕਰ ਦਿੰਦੇ ਹੋ ਤਾਂ ਤੁਹਾਡਾ ਪੈਸਾ ਵਾਪਸ ਆਉਣ ਦੇ ਚਾਂਸ ਰਹਿੰਦੇ ਆ, ਪਰ ਹੁਣ ਤੱਕ ਕੋਈ ਗੱਲਬਾਤ ਹੋ ਸਕੀ ਹੈ ਕਿ ਤੁਹਾਡੇ ਪੈਸੇ ਵਾਪਸ ਆ ਆਉਣਗੇ, ਨਹੀਂ ਆਉਣਗੇ ਇਹਦੇ ਬਾਰੇ?
ਨਹੀਂ, ਕੋਈ ਉਹਨਾਂ ਨੇ ਸਾਨੂੰ ਇੰਸ਼ੋਰੈਂਸ ਨਹੀਂ ਦਿੱਤੀ ਹੋਵੇ। ਕਹਿੰਦੇ ਕੋਸ਼ਿਸ਼ ਕਰਦੇ ਹਾਂ, ਅਸੀਂ ਲੱਗੇ ਹੋਏ ਹਾਂ। ਮਤਲਬ ਇਹਦੇ ਵਿੱਚ ਚੀਜ਼ ਤਾਂ ਇਹ ਦੇਖਣ ਵਾਲੀ ਹੈ ਜੀ ਕਿ ਗੌਰਮੈਂਟ ਨੇ ਨਵੇਂ ਕਾਨੂੰਨ ਤਾਂ ਬਣਾ ਤੇ, ਨਵੇਂ ਮਤਲਬ ਸਿਸਟਮ ਤਾਂ ਚਾਲੂ ਕਰਤੇ, ਜਿਹੜੇ ਸਾਡੇ ਤੋਂ ਫਿਫਟੀ ਪਲੱਸ ਦੇ ਜਿੰਨੇ ਵੀ ਸੀਨੀਅਰ ਸਿਟੀਜ਼ਨ ਹੈ, ਇਸ ਅਸੀਂ ਤਾਂ ਉਹੀ ਲਾਲਾ ਲੋਕ ਟਾਈਪ ਦੇ ਬੰਦੇ, ਪੁਰਾਣਾ ਟਾਈਪ ਦਾ, ਸਾਨੂੰ ਸਿਰਫ ਕੈਸ਼ ਦਿਓ, ਕੈਸ਼ ਲਓ ਦਾ ਸਿਸਟਮ। ਇਹ ਬੱਚਿਆਂ ਨੂੰ ਸਾਰਾ ਸਭ ਕੁਝ ਪਤਾ ਹੋਊਗਾ, ਮਗਰ ਸਾਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ। ਇੱਕ
ਸਰ, ਬੈਂਕ ਦਾ ਰੂਲ ਹੈ ਵੀ ਜਦੋਂ ਵੀ ਕੋਈ ਵੱਡੀ ਟ੍ਰਾਂਜੈਕਸ਼ਨ ਹੁੰਦੀ ਹੈ ਤਾਂ ਕੋਈ ਵੀ, ਭਾਵੇਂ ਕੋਈ ਵੀ ਪਰਸਨ ਹੈ, ਕੋਈ ਵੀ ਅਕਾਊਂਟ ਹੋਲਡਰ ਹੈ, ਉਸ ਨੂੰ ਮੈਸੇਜ ਰਾਹੀਂ ਜਾਂ ਕਾਲ ਰਾਹੀਂ ਜਾਂ ਮੇਲ ਰਾਹੀਂ ਸੂਚਿਤ ਕੀਤਾ ਜਾਂਦਾ ਹੈ, ਅਗਾਹ ਕੀਤਾ ਜਾਂਦਾ ਹੈ। ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਸੂਚਨਾ ਜਾਂ ਅਗਾਹ ਕਰਨ ਲਈ ਕੋਈ ਫੋਨ, ਮੈਸੇਜ ਕੋਈ ਆਇਆ ਤੁਹਾਨੂੰ ਕਿ ਤੁਹਾਡੇ ਅਕਾਊਂਟ 'ਚ ਪੈਸੇ ਕੱਢੇ ਜਾ ਰਹੇ, ਤੁਸੀਂ ਡਿਕਲਾਈਨ ਕਰਨਾ ਚਾਹੁੰਦੇ ਜੀ?
ਕੋਈ ਬੈਂਕ ਵੱਲੋਂ ਮੈਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਇਹ ਤਾਂ ਕੁਦਰਤੀ ਮੈਂ ਜਦੋਂ ਦੇਖਿਆ ਕਿ ਮੇਰੇ ਅਕਾਊਂਟ ਦੇ ਵਿੱਚੋਂ ਰੁਪਈਏ ਘਟੀ ਜਾ ਰਹੇ, ਘਟੀ ਜਾ ਰਹੇ, ਮੈਂ ਸਕੂਟਰ ਚੱਕ ਕੇ ਨੱਠਿਆ ਫਟਾਫਟ। ਦੇਖੋ, ਆਦਮੀ ਨੂੰ ਤਿਆਰ ਹੁੰਦੇ ਨੂੰ, ਕੱਪੜੇ ਪਾਉਂਦਿਆਂ ਨੂੰ, ਤਾਲਾ ਲਗਾਉਂਦਿਆਂ ਨੂੰ, ਕਰਦੇ ਨੂੰ ਬੈਂਕ ਤੱਕ, ਤਦ ਤੱਕ ਉਹ ਆਪਣਾ ਕੰਮ ਕਰੀ ਗਏ ਉਹਦੇ ਵਿੱਚ।
ਸਰ, ਕਿਸ ਤਰ੍ਹਾਂ ਦੀ ਹੁਣ ਕਾਰਵਾਈ ਦੀ ਮੰਗ ਕਰਦੇ ਹੋ ਤੇ ਕੀ ਤੁਹਾਡੀ ਮੰਗ ਹੈ ਹੁਣ?
ਮੈਂ ਇਸ ਚੀਜ਼ ਦੀ ਕਾਰਵਾਈ ਕਰਦਾ ਕਿ ਕਿਸੇ ਤਰੀਕੇ ਨਾਲ ਗੌਰਮੈਂਟ ਮਤਲਬ ਇਸ ਦੇ ਉੱਤੇ ਇੰਪਲੀਮੈਂਟ ਕਰੇ ਕਿ ਜਿਹਦੇ ਨਾਲ ਮੇਰਾ ਰੁਪਈਆ, ਸਾਡੇ ਲੋਕਾਂ ਕੋਲ ਇਹੀ ਕਮਾਈ ਦਾ ਸਾਧਨ ਵਿਆਜ ਵਿਆਜ ਹੁਣ ਬ- ਮੇਰੇ ਕੋਲ ਕੋਈ ਵਪਾਰ ਨਹੀਂ, ਕੋਈ ਕੁਛ ਨਹੀਂ ਹੈ। ਮੈਂ ਬੈਠ ਕੇ ਅਸੀਂ ਇਹਦੇ ਉੱਤੇ ਹੀ ਘਰ ਬਾਰ ਚਲਾਉਣਾ ਹੁੰਦਾ, ਆਪਣਾ ਖਰਚਾ ਪਾਣੀ ਕੱਢਣਾ। ਉਹੀ ਮੇਰਾ ਚਲਾ ਗਿਆ ਤਾਂ ਮੈਂ ਕਿਸੇ ਤੇ ਡਿਪੈਂਡ ਕਰੂੰਗਾ ਕਿ ਨਹੀਂ?
ਲੱਗਦਾ ਕਿ ਵੱਡਾ ਡਾਕਾ ਪੈ ਗਿਆ, ਤੁਹਾਡੀ ਜਿਹੜੀ ਕਮਾਈ ਸੀ, ਤੁਹਾਡੀ ਜ਼ਿੰਦਗੀ ਭਰ।
ਸਾਰੀ ਉਮਰ ਦੀ ਪੂੰਜੀ।
ਜੀ ਹਾਂਜੀ, ਮੇਰੀ।
ਸਰ, ਇੱਕ ਲੁਧਿਆਣਾ ਦੇ ਸੀਨੀਅਰ ਸਿਟੀਜ਼ਨ, ਲਗਭਗ ਉਮਰ ਸੱਤਰ ਸਾਲ ਤੋਂ ਵਧੇਰੇ, ਸਾਈਬਰ ਠੱਗੀ ਦਾ ਸ਼ਿਕਾਰ ਹੋਏ ਨੇ। ਅ, ਕਹਿੰਦੇ ਸਾਰੀ ਉਮਰ ਦੀ ਕਮਾਈ ਸੀ ਦਸ ਬਾਰਾਂ ਲੱਖ ਰੁਪਈਆ, ਕੋਈ ਸਿਲੰਡਰ ਭਰਾਉਣ ਦੇ ਮਾਮਲੇ ਦੇ ਵਿੱਚ ਕੱਢੀ ਗਈ ਹੈ। ਸੋ ਕਿਸ ਤਰ੍ਹਾਂ ਦੀ ਕਾਰਵਾਈ ਹੈ ਤੇ ਅੱਗੇ ਦੀ ਕਿੱਦਾਂ ਦੀ ਅ, ਜਿਹੜੀ ਆ ਜਾਂਚ ਕੀਤੀ ਜਾਊਗੀ?
ਹਾਂਜੀ, ਇਹ ਕੱਲ੍ਹ ਸਾਡੇ ਮਾਮਲਾ ਧਿਆਨ 'ਚ ਆਇਆ ਸੀਗਾ। ਬਹੱਤਰ ਸਾਲ ਦੇ ਬਜ਼ੁਰਗ, ਉਹਨੂੰ ਉਹਨਾਂ ਨੇ ਸਾਨੂੰ ਰਿਪੋਰਟ ਕੀਤੀ ਸੀ ਵੀ ਮੇਰੇ ਮੈਨੂੰ ਐਲ ਪੀ ਜੀ ਕੰਪਨੀ ਵੱਲੋਂ ਕੰਟੈਕਟ ਗੂਗਲ ਤੋਂ ਹੋਇਆ ਸੀਗਾ। ਗੂਗਲ ਤੋਂ ਉਹਨਾਂ ਨੇ ਕੰਟੈਕਟ ਕੀਤਾ ਅਤੇ ਉਹਨਾਂ ਨਾਲ ਜਦੋਂ ਮੈਂ ਸਰਵਿਸ ਲੈਣ ਦੇ ਲਈ ਅਤੇ ਉਹਨਾਂ ਨੇ ਮੈਨੂੰ ਵੀਹ ਰੁਪਏ ਪਾਉਣ ਲਈ ਕਿਹਾ ਸੀਗਾ ਅਤੇ ਮੈਂ ਰਿਸਪੋਂਡ ਕਰ ਦਿੱਤਾ ਅਤੇ ਇਸੇ ਲੜੀ ਦੇ ਵਿੱਚ ਉਹਨਾਂ ਕੋਲੋਂ ਉਹਨਾਂ ਦੇ ਖਾਤੇ ਦੇ ਵਿੱਚੋਂ ਜਿਹੜੇ ਪੈਸੇ ਉਹ ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਲਗਭਗ ਬਾਈ ਟ੍ਰਾਂਜੈਕਸ਼ਨਸ ਜਿਹੜੀਆਂ ਹੋ ਗਈਆਂ। ਅਤੇ ਇਸ ਸੰਬੰਧੀ ਜਦੋਂ ਉਹਨਾਂ ਨੇ ਸਾਨੂੰ ਇਮੀਡੀਏਟ ਰਿਪੋਰਟ ਕੀਤਾ, ਅਸੀਂ ਉਹਨਾਂ ਦੀ ਹੈਲਪ ਲਈ ਆਪਣੀ ਜਿਹੜੀ ਹੈ ਉਹ ਕੰਪਲੇਂਟ ਜਿਹੜੀ ਦਰਜ ਕਰਵਾ ਦਿੱਤੀ ਹੈ ਅਤੇ ਐਫ ਆਈ ਆਰ we register ਹੋ ਚੁੱਕੀ ਹੈ ਅਤੇ ਅਸੀਂ ਜਿਹੜੇ ਵੀ ਨਾਲ ਮਾਲੂਮ ਵਿਅਕਤੀ ਹੈ ਉਹਨਾਂ ਦੇ ਬੈਂਕ ਅਕਾਊਂਟਸ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ।
ਜੀ ਸਰ, ਬੈਂਕਾਂ ਨਾਲ ਵੀ ਸੰਪਰਕ ਹੋਇਆ ਇਸ ਸੰਬੰਧੀ, ਕਿੱਦਾਂ ਟ੍ਰਾਂਜੈਕਸ਼ਨ ਹੋਈ, ਇਹ ਸਾਰੀ ਚੀਜ਼ਾਂ?
ਬਿਲਕੁਲ ਜੀ, ਸਾਰਾ ਡਾਟਾ ਓਬਟੇਨ ਅਸੀਂ ਕਰਨ ਦੇ ਲਈ ਕਰਨ ਲਈ ਸਾਰਾ ਜਿਹੜੇ ਐਫਰਟਸ ਉਹ ਕਰ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਜਿਹੜੇ ਆ ਦੋਸ਼ੀ ਆ ਉਹਨਾਂ ਨੂੰ ਟਰੇਸ ਕਰਕੇ ਜਿਹੜੀ ਆ ਬ- ਅਗਲੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦੇ ਅ, ਬੱਚੇ ਹੈ ਅੱਗੇ, ਉਹਨਾਂ ਨੂੰ ਕੀ?
ਦੇਖੋ, ਪਹਿਲਾਂ ਵਾਂਗ ਮੈਂ ਹਮੇਸ਼ਾ ਦੀ ਤਰ੍ਹਾਂ ਹੀ ਜਿਹੜੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਆਮ ਪਬਲਿਕ ਨੂੰ ਅਪੀਲ ਕਰਦੇ ਰਹਿੰਦੇ ਹਾਂ ਵੀ ਕਿਸੇ ਵੀ ਅਨਨੋਨ ਬੰਦੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੋਈ ਅਲਿਓਰ ਕਰਕੇ ਤੁਹਾਨੂੰ ਰਿਸਪੋਂਡ ਕਰਨ ਲਈ ਕੋਈ ਪੰਜ ਰੁਪਏ, ਦਸ ਰੁਪਏ ਪੇ ਕਰਕੇ ਕੋਈ ਬੈਨੀਫਿਟ ਲੈਣ ਲਈ ਕਵੇ ਤੇ ਕਦੇ ਵੀ ਰਿਸਪੋਂਡ ਨਾ ਕਰੋ। ਅਤੇ ਦੂਸਰੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੈਗੀ ਹੈ, ਮੈਂ ਆਮ ਤੌਰ ਦੇ ਉੱਤੇ ਜਿਹੜਾ ਮੇਰਾ ਇੱਕ ਇੱਕ ਨਿੱਜੀ ਮੇਰਾ ਇੱਕ ਸੁਝਾਅ ਹੈ ਆਮ ਪਬਲਿਕ ਨੂੰ ਵੀ ਜਿਹੜਾ ਤੁਹਾਡਾ ਕਮਿਊਨੀਕੇਸ਼ਨ ਲਈ ਜਾਂ ਜਿਹੜਾ ਤੁਸੀਂ ਆਪ ਆਪਸੀ ਰਿਸ਼ਤੇਦਾਰਾਂ, ਦੋਸਤਾਂ ਨਾਲ ਜਾਂ ਹੋਰ ਵਾਰਤਾ ਲਈ ਗੱਲਬਾਤ ਕਰਨ ਲਈ ਜਿਹੜੇ ਫੋਨ ਦੀ ਵਰਤੋਂ ਕਰਦੇ ਹੋ, ਉਹਨੂੰ ਬੈਂਕ ਦੇ ਨਾਲ ਕੰਟੈ ਕੰਟੈਕਟ ਜਿਹੜਾ ਕਨੈਕਟ ਨਾ ਕਰੋ। ਉਹਦੀ ਉਹਨੂੰ ਜਿਹੜਾ ਇੱਕ ਸੈਪਰੇਟ ਨੰਬਰ ਰੱਖੋ ਜਿਹਦੇ ਤੋਂ ਤੁਸੀਂ ਆਪਣੀਆਂ ਫਾਈਨੈਂਸ਼ੀਅਲ ਸਰਵਿਸਿਜ਼ ਲੈ ਸਕਦੇ ਹੋ। ਅਤੇ ਇੱਦਾਂ ਦੇ ਇਹ ਇਹ ਜਿਹੜਾ ਇੱਕ ਸੁਝਾਅ ਵਰਤਣ ਦੇ ਉੱਤੇ ਤੁਸੀਂ ਜਿਹੜਾ ਵਾ ਕਿਸੇ ਦੀ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਕਨਵਰਸੇਸ਼ਨ ਉਹ ਤੋਂ ਬਚ ਸਕਦੇ ਹੋ, ਸਾਈਬਰ ਠੱਗੀ ਤੋਂ ਬਚ ਸਕਦੇ ਹੋ।
ਸਰ, ਜਿਸ ਤਰ੍ਹਾਂ ਉਹਨਾਂ ਨੇ ਗੂਗਲ ਤੋਂ ਨੰਬਰ ਲੈ ਲਿਆ, ਲੱਗਦਾ ਕਿ ਲੋਕਾਂ ਨੂੰ ਇਹ ਤੋਂ ਵੀ ਜਾਗਰੂਕ ਹੋਣਾ ਚਾਹੀਦਾ ਵੀ ਕੋਈ ਵੀ ਨੰਬਰ ਜਿਹੜਾ ਅਨਨੋਨ ਆ ਉਹਦੀ ਵਰਤੋਂ ਨਹੀਂ ਕਰਨੀ ਚਾਹੀਦੀ ਜਾਂ ਜਿਹੜਾ ਸਪੈਸੀਫਿਕ ਨੰਬਰ ਆ ਉਹੀ ਵਰਤੋਂ?
ਬਿਲਕੁਲ ਜੀ, ਆਮ ਤੌਰ 'ਤੇ ਬਿਲਕੁਲ ਇਹ ਧਿਆਨ ਰੱਖਣ ਵਾਲੀ ਗੱਲ ਹੈਗੀ ਆ ਵੀ ਗੂਗਲ ਤੋਂ ਤੁਸੀਂ ਜਿਹੜੇ ਉਹਨਾਂ ਦੇ ਉਸੇ ਟਰਸਟੇਬਲ ਜਿਹੜੀ ਸਾਈਟ 'ਤੇ ਜਾ ਕੇ ਹੀ ਜਿਹੜੀ ਆ ਜਾ ਕੇ ਕੰਟੈਕਟ ਕਰੋ। ਜਦੋਂ ਆਪਾਂ ਆਮ ਤੌਰ 'ਤੇ ਗੂਗਲ ਤੋਂ ਸਰਚ ਕਰਦੇ ਹਾਂ ਅਤੇ ਤੁਸੀਂ ਦੇਖੋਗੇ ਬਹੁਤ ਸਾਰੇ ਫੇਕ ਪੇਜਸ ਤਾਂ ਫੇਕ ਇਸ ਤਰ੍ਹਾਂ ਦੀਆਂ ਸਾਈਟਸ ਜਿਹੜੀਆਂ ਬਣੀਆਂ ਹੋਈਆਂ, ਜਿਹੜੀਆਂ ਜਿਹੜੀਆਂ 'ਤੇ ਅਸੀਂ ਰਿਸਪੋਂਡ ਕਰਦੇ ਹਾਂ ਅਤੇ ਸਾਡੇ ਨਾਲ ਸਾਈਬਰ ਠੱਗੀ ਹੋ ਜਾਂਦੀ ਹੈ।